ਆ ਮੈਨੂੰ ਪਤਾ ਆ ਜਿਹੜੀ ਗੋਰੀ ਜਿਹੀ ਆ।
ਭਾਬੋ ਗੁੰਡੀ ਦੇ ਮਲਾਜੇ
ਇੱਧਰ ਇਹਨੂੰ ਲਾ, ਇੱਧਰ।
ਭਾਬੋ ਗੁੰਡੀ ਦੇ ਮ
ਬੋਲੀ ਵੀ ਪਾ ਤੇ ਲੱਗ ਵੀ ਜਰਾ ਕਿ ਤੇਰਾ ਵੀ ਗਿੱਧਾ ਦੇ।
ਇਹ ਨਹੀਂ ਯਾਰ, ਲੈ ਠੀਕ ਨਹੀਂ ਹੈਗੀ।
ਉਹ ਯਾਰ ਨਹੀਂ, ਯਾਰ ਨਹੀਂ ਆ ਨਾ।
ਨਹੀਂ, ਠੀਕ ਨਹੀਂ ਹੈਗੀ। ਮੈਂ ਤੈਨੂੰ ਪਤਾ ਹੀ ਆ।
ਠੀਕ ਆ, ਕੌਣ ਹੈ? ਚੱਲ ਬੋਲੀ ਤੇ ਯਾਰ ਪਾ ਦੇ ਇੱਕ।
ਚੰਗਾ ਜੀ।
ਲੈ ਲੈ, ਫੇਰ ਉੱਥੇ ਸੜਕ ਤੇ ਜਾ ਕੇ ਬਾਏ ਕਰੀ, ਇੱਥੇ ਨਾ ਕਰ।
ਜਦੋਂ ਤੇਰੇ ਜੰਮ ਪਈ ਧੀ ਵੇ ਨਰੰਜਣਾ, ਥੋੜਾ ਪੀਵੇ ਨਰੰਜਣਾ, ਪੀਵੇ ਨਰੰਜਣਾ,
ਥੋੜਾ ਦਾਰੂ ਬੜੋ। ਇਹ ਹਾਂ ਨੀ, ਬੋਲੋ ਵੀ ਬੋਲੋ।
ਪੀਵੇ ਨਰੰਜਣਾ।
ਨੀ ਗਿੱਧਾ ਵੀ ਪਾ ਬੈਠੀਆਂ, ਗਿੱਧੇ ਤਾਂ ਹੱਥ ਦੁਖਦੇ ਤੁਹਾਡੇ।
ਬਹੁਤ ਬੜੀ ਸੋਹਣੀਆਂ।
ਇੱਕ ਦੂਜੀ ਦੇ ਮੂੰਹ ਵੱਲ ਦੇਖਦੀਆਂ ਰਹਿੰਦੀਆਂ।
ਜਦੋਂ ਤਾਂ ਜੰਮਿਆ ਵੇ ਨਰੰਜਣ, ਹੁਣ ਦਾਰੂ ਦੀ ਰੁੱਤ ਵੇ ਨਰੰਜਣਾ, ਹੁਣ ਰੁੱਤ ਵੇ ਨਰੰਜਣਾ, ਰੁੱਤ ਵੇ ਨਰੰਜਣਾ।
ਗਿੱਧਾ ਬਾਬਾ ਅੱਗੇ ਨੂੰ ਹੋ ਕੇ।
ਬੁੜੀਆਂ ਬੈਠੇ ਆਰਾਮ ਨਾਲ।
ਕੋਈ ਗਿੱਧਾ ਹੀ ਨਹੀਂ ਪਾਉਂਦਾ।
ਜਦੋਂ ਤੇਰੀ ਜੰਮ ਮਰ ਗਈ ਮਾਂ।
ਆ ਕੈਮਰਾ ਲੱਗਾ, ਮਾੜਾ ਜਿਹਾ ਪਿੱਛੇ ਪਿੱਛੇ ਨੂੰ ਹੋ ਜਾ, ਕੈਮਰਾ ਲੱਗਾ ਹੋਇਆ।
ਮਾਂ ਵੇ ਨਰੰਜਣਾ। ਉਹ ਮੇਰੇ ਖਿਆਲ ਵਿੱਚ ਮੋਹਰੇ ਨਾ ਹੋਵੋ ਇੱਧਰ।
ਆਹ
ਕਿੱਥੇ ਗਈਆਂ ਬੁੜੀਆਂ? ਸਰਵੇ ਚਲ ਗਈਆਂ।
ਨੀ ਗਿੱਧਾ ਗਿੱਧਾ ਕਰੋ ਨਾ ਕੁੜੀਓ, ਗਿੱਧਾ ਗਿੱਧਾ ਕਰੋ ਨਾ ਕੁੜੀਓ, ਗਿੱਧਾ ਪਾਊ ਬਥੇਰਾ। ਨੀ ਕੋਠੇ ਵੱਲ ਨੂੰ ਮਾਰਾਂ ਝਾਤੀ, ਭਰਿਆ ਪਿਆ ਬਨੇਰਾ, ਤੈਨੂੰ ਧੁੱਪ ਲੱਗਦੀ।
ਬੱਲੇ ਬੱਲੇ। ਸਰੇ ਚਾਦਰਾ ਮੇਰਾ ਤੈਨੂੰ ਧੁੱਪ ਲੱਗਦੀ, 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 ਸਰੇ ਚਾਦਰਾ ਮੇਰਾ।
ਕੋਈ ਗਿੱਧਾ ਤਾਂ ਪਾਉਂਦੀ ਨਹੀਂ।
ਗਾਣੇ ਪਾਉਂਦੀਆਂ ਉਦਾਂ ਹੀ।